ਆਂਗਣਵਾੜੀ ਵਰਕਰ ਨੇ ਜਿਹੜੇ, ਉਹ ਕਿੰਨੇ ਕੁ ਤੰਗ ਪਰੇਸ਼ਾਨ ਨੇ ਆਪਣੇ ਕੰਮਾਂ ਨੂੰ ਲੈ ਕੇ, ਸਹੂਲਤਾਂ ਨੂੰ ਲੈ ਕੇ?
ਉਹਨਾਂ ਨੇ ਵੀ 3 ਸਾਲ ਪੂਰੇ ਕਰ ਲਏ। ਪੁਰਾਣੀਆਂ ਸਰਕਾਰਾਂ ਤਾਂ ਨਕੰਮੀਆਂ ਸੀ, ਤਾਂ ਹੀ ਲੋਕਾਂ ਨੇ ਲਾਹ ਕੇ ਇਹਨਾਂ ਨੂੰ ਗੱਦੀ ਤੇ ਬਿਠਾਤਾ। ਇਹਨਾਂ ਦਾ ਇਹ ਕਹਿਣਾ ਹੈ। ਪਰ ਜੇਕਰ ਤੁਸੀਂ ਚੰਗੇ ਹੋ, ਉਹ ਤਾਂ ਨਕੰਮੇ ਸੀ, ਪਰ ਤੁਸੀਂ ਚੰਗਿਆਂ ਦੀ ਕਿਹੜੀ ਭੂਮਿਕਾ ਨਿਭਾਈ ਕਿ ਤੁਸੀਂ ਆਂਗਣਵਾੜੀ ਕੇਂਦਰਾਂ ਨੂੰ ਹੀ ਉਜਾੜਨ ਤੇ ਲੱਗੇ ਹੋਏ ਹੋ? ਲੋੜ ਦੀਆਂ ਚੀਜ਼ਾਂ ਹੀ ਨਹੀਂ ਦੇ ਰਹੇ। ਵਾਅਦਾ ਤਾਂ ਕਰਕੇ ਆਏ ਸੀ ਕਿ ਮਾਨ ਭੱਤਾ ਦੁੱਗਣਾ ਕਰਾਂਗੇ, ਸਾਨੂੰ ਤਾਂ ਮਾਨ ਭੱਤਾ ਵੀ ਟਾਈਮ ਤੇ ਨਹੀਂ ਮਿਲਦਾ। ਰਜਿਸਟਰ ਵੀ ਕੋਲੋਂ, ਕਿਰਾਇਆ ਵੀ ਆਉਣ ਜਾਣ ਦਾ ਨਹੀਂ, ਟੀਏਡੀਏ ਵੀ ਨਹੀਂ ਦਿੱਤਾ ਜਾ ਰਿਹਾ, ਤਨਖਾਹ ਵੀ ਟਾਈਮ ਤੇ ਨਹੀਂ।
ਆਂਗਣਵਾੜੀ ਮੁਲਾਜ਼ਮ ਯੂਨੀਅਨ ਪੰਜਾਬ ਸੀਟੂ, ਜਿਨ੍ਹਾਂ ਦਾ ਇੱਕ ਵਫਦ ਇਸ ਵਿਭਾਗ ਦੇ ਨਾਲ ਸੰਬੰਧਿਤ, ਜਿਨ੍ਹਾਂ ਨੇ ਡੀਲ ਕਰਨਾ ਹੁੰਦਾ, ਕਾਫੀ ਵਾਰੀ ਪਹਿਲਾਂ ਵੀ ਮੀਟਿੰਗਾਂ ਹੋਈਆਂ ਨੇ, ਪਰ ਇੱਕ FRS ਦਾ ਮੁੱਦਾ ਕਾਫੀ ਜ਼ਿਆਦਾ ਚੱਲ ਰਿਹਾ, ਜਿਸ ਨੂੰ ਲੈ ਕੇ ਬਹੁਤ ਸਾਰੀਆਂ ਮੁਲਾਜ਼ਮਾਂ ਦੀਆਂ ਮੰਗਾਂ ਨੇ ਜਿਹੜੀਆਂ ਪੂਰੀਆਂ ਨਹੀਂ ਹੋ ਰਹੀਆਂ ਲੰਮੇ ਸਮੇਂ ਤੋਂ। ਇਸ ਮਾਮਲੇ ਵਿੱਚ ਜਿੱਥੇ ਵਫਦ ਮਿਲਿਆ, ਉਹਨਾਂ ਨੂੰ ਭਰੋਸਾ ਕੀ ਦਿੱਤਾ ਗਿਆ ਇਸ ਤੋਂ ਪਹਿਲਾਂ ਹੋਈਆਂ ਮੀਟਿੰਗਾਂ ਵਿੱਚ ਵੀ, ਤੇ ਅੱਜ ਦੀ ਜਿਹੜੀ ਮੰਗ ਪੱਤਰ ਦਿੱਤੇ ਜਾਣ ਦੀ ਗੱਲ ਸਾਹਮਣੇ ਆਈ ਹੈ, ਉਸ ਦੇ ਬਾਰੇ ਅਸੀਂ ਗੱਲਬਾਤ ਕਰਾਂਗੇ। ਇਸੇ ਹੀ ਜਥੇਬੰਦੀ ਦੇ ਨੈਸ਼ਨਲ ਪ੍ਰੈਜ਼ੀਡੈਂਟ ਊਸ਼ਾ ਰਾਣੀ ਸਾਡੇ ਨਾਲ ਨੇ। ਉਹ ਕੀ ਸੋਚਦੇ ਸਮਝਦੇ ਆ ਤੇ ਮੁਲਾਜ਼ਮਾਂ ਦੀਆਂ ਜਥੇਬੰਦੀਆਂ, ਖਾਸ ਕਰਕੇ ਆਂਗਣਵਾੜੀ ਵਰਕਰ ਨੇ ਜਿਹੜੇ, ਉਹ ਕਿੰਨੇ ਕੁ ਤੰਗ ਪਰੇਸ਼ਾਨ ਨੇ ਆਪਣੇ ਕੰਮਾਂ ਨੂੰ ਲੈ ਕੇ, ਸਹੂਲਤਾਂ ਨੂੰ ਲੈ ਕੇ, ਸਾਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਤਾਂ ਜੀ ਊਸ਼ਾ ਰਾਣੀ ਜੀ, ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹੁੰਦਾ ਕਿ ਇਸ ਤਰ੍ਹਾਂ ਦੇ ਮੰਗ ਪੱਤਰ ਤੁਹਾਡੇ ਹੱਥਾਂ 'ਚ ਅਸੀਂ ਕਾਫੀ ਵਾਰੀ ਦੇਖਿਆ ਜਿਹੜੇ ਤੁਸੀਂ ਮਹਿਕਮੇ ਤੱਕ ਪਹੁੰਚਾਉਂਦੇ ਹੋ, ਗੱਲ ਸੁਣੀ ਨਹੀਂ ਜਾਂਦੀ ਜਾਂ ਅੱਧੀ ਸੁਣੀ ਜਾਂਦੀ ਹੈ ਜਾਂ ਖੜਾ ਕਿੱਥੇ ਹੈ ਸਾਰਾ ਮਾਮਲਾ?
ਸਭ ਤੋਂ ਪਹਿਲਾਂ ਤਾਂ ਮੈਂ ABC ਦੇ ਸਾਰੇ ਦਰਸ਼ਕਾਂ ਨੂੰ ਨਮਸਕਾਰ ਕਰਦੀ ਹਾਂ ਤੇ ਧੰਨਵਾਦ ਕਰਦੀ ਹਾਂ ਕਿ ਸਾਨੂੰ ਆਪਣੇ ਮੰਚ ਤੋਂ ਬੋਲਣ ਦੀ, ਗੱਲ ਕਰਨ ਦਾ ਸਮਾਂ ਦਿੱਤਾ ਹੈ। ਦੂਜੀ ਮੰਗ ਪੱਤਰ ਦੀ ਗੱਲ ਹੈ, ਜਿਹੜਾ FRS facial recognition system Bharat ਦੀ ਸਰਕਾਰ ਵੱਲੋਂ ਸ਼ੁਰੂ ਕੀਤਾ ਗਿਆ ਹੈ, ਪਰ ਬੜੇ ਦੁੱਖ ਦੀ ਗੱਲ ਹੈ ਕਿ ਸ਼ੁਰੂ ਕਰਨ ਦੇ ਲਈ ਜਿਹੜਾ ਮੇਨ ਇੰਸਟੀਚਿਊਟ ਚਾਹੀਦਾ ਹੈ, ਉਹ ਸਿਸਟਮ ਸਾਨੂੰ ਦਿੱਤਾ ਨਹੀਂ ਗਿਆ। ਪੋਸ਼ਣ ਅਭਿਆਨ ਹੈ ਜੋ, ਉਹ ਮਾਰਚ 2018 ਤੋਂ ਸ਼ੁਰੂ ਕੀਤਾ ਗਿਆ ਔਰ ਉਸ ਨੂੰ ਹੌਲੀ ਹੌਲੀ ਡਿਜੀਟਾਈਜੇਸ਼ਨ ਕਰਨ ਲਈ ਨਵੇਂ ਨਵੇਂ ਪੜਾਅ ਜਿਹੜੇ ਸ਼ੁਰੂ ਕੀਤੇ ਗਏ। ਉਸ ਤੋਂ ਬਾਅਦ ਹੈ ਜਿਹੜਾ ਆਇਆ ਕਿ ਤੁਸੀਂ ਆਂਗਣਵਾੜੀ ਕੇਂਦਰ ਹੈ ਜਿਹੜਾ ਪੋਸ਼ਣ ਅਭਿਆਨ ਦੇ ਲਈ ਉਦੋਂ ਹੀ ਗਿਣਤੀ ਹੋਏਗੀ ਜਦੋਂ ਤੁਹਾਡਾ ਆਂਗਣਵਾੜੀ ਕੇਂਦਰ ਹੈ ਜਿਹੜਾ ਆਨਲਾਈਨ ਓਪਨ ਹੋਏਗਾ, ਉਹਦੇ ਵਿੱਚ ਦਿਖੇਗਾ। ਬਟ ਪੰਜਾਬ ਸਰਕਾਰ ਨੇ ਅੱਜ ਤੱਕ ਸਾਨੂੰ ਮੋਬਾਈਲ ਨਹੀਂ ਦਿੱਤਾ, ਜਦਕਿ 4 ਸਾਲ ਬਾਅਦ ਦੂਜਾ ਮੋਬਾਈਲ ਦੇਣਾ ਹੁੰਦਾ। 4 ਸਾਲ ਵੀ ਚਲੇ ਗਏ ਔਰ 18 ਤੋਂ 25 ਆ ਗਿਆ, ਅਜੇ ਤੱਕ ਇੱਕ ਮੋਬਾਈਲ ਵੀ ਪੰਜਾਬ ਦੀ ਸਰਕਾਰ ਵੱਲੋਂ ਦਿੱਤਾ ਨਹੀਂ ਗਿਆ। ਭਾਰਤ ਸਰਕਾਰ ਵੱਲੋਂ ਨਵੇਂ-ਨਵੇਂ ਤੁਗਲਕੀ ਫਰਮਾਨ ਜਾਰੀ ਕੀਤੇ ਜਾਂਦੇ ਆ ਕਿ ਇਸ ਨੂੰ ਇੰਪਲੀਮੈਂਟ ਕਰੋ। ਬੱਚੇ ਦੀ ਹਾਜ਼ਰੀ ਤੋਂ ਲੈ ਕੇ ਜਿੰਨੇ ਵੀ ਰਜਿਸਟਰ ਸੀਗੇ, ਫੀਡ ਦਾ register, survey register, growth monitoring register, ਟੀਕਿਆਂ ਦਾ ਰਜਿਸਟਰ, ਔਰ ਵੀ ਜਿੰਨੇ ਡਿਪਾਰਟਮੈਂਟਲ ਰਜਿਸਟਰ ਨੇ, ਸਾਰੇ ਤੁਸੀਂ ਆਨਲਾਈਨ ਪੂਰੇ ਕਰਨੇ ਨੇ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਆਂਗਣਵਾੜੀ ਦੇ ਵਿੱਚ ਕੰਮ ਕਰਨ ਵਾਲੀਆਂ ਔਰਤਾਂ ਕਿਹੜੇ ਪਰਿਵਾਰਾਂ ਚੋਂ ਆਉਂਦੀਆਂ ਨੇ। ਆਂਗਣਵਾੜੀ 'ਚ ਕੰਮ ਕਰਨ ਵਾਲੀ ਵੱਡੀ ਗਿਣਤੀ ਦੇ ਵਿੱਚ ਵਿਧਵਾ, ਤਲਾਕਸ਼ੁਦਾ, ਹੈਂਡੀਕੈਪਟ ਤੇ ਗਰੀਬ ਪਰਿਵਾਰਾਂ ਨਾਲ ਸੰਬੰਧ ਰੱਖਣ ਵਾਲੀਆਂ ਔਰਤਾਂ ਕੰਮ ਕਰਦੀਆਂ ਨੇ। ਕਿੰਨੇ ਸਾਲਾਂ ਤੋਂ ਡਿਪਾਰਟਮੈਂਟ ਵੱਲੋਂ ਰਜਿਸਟਰ ਤੱਕ ਵੀ ਨਹੀਂ ਦਿੱਤੇ ਗਏ।
ਆਂਗਣਵਾੜੀ ਕੇਂਦਰਾਂ ਨੂੰ ਚਲਾਉਣ ਲਈ ਉਹਨਾਂ ਨੇ ਰਜਿਸਟਰ ਤੱਕ ਆਪਣੇ ਕੋਲੋਂ ਖਰੀਦਣੇ ਪਵੇ। ਇੱਥੇ ਹੀ ਸਰਕਾਰ ਦਾ ਮਨ ਨਹੀਂ ਭਰਿਆ ਉਹਨਾਂ ਨੂੰ ਟੌਰਚਰ ਕਰਕੇ ਕਿ ਉਹਨਾਂ ਨੂੰ ਮੋਬਾਈਲ ਖਰੀਦਣ ਲਈ ਮਜਬੂਰ ਕੀਤਾ ਗਿਆ। ਉਹਨਾਂ ਦੇ ਉੱਪਰ ਦਬਾਅ ਪਾਇਆ ਗਿਆ ਕਿ ਜੇਕਰ ਤੁਹਾਡਾ ਆਂਗਣਵਾੜੀ ਸੈਂਟਰ ਓਪਨ ਨਹੀਂ ਹੋਇਆ ਤਾਂ ਉਹ ਤੁਹਾਡੀ ਤਨਖਾਹ ਨਹੀਂ ਬਣੇਗੀ, ਤੁਹਾਡੀ ਮਹਿਕਮੇ 'ਚ ਸੇਵਾ ਹੈ ਜਿਹੜੀ ਉਹ ਜਿੰਦਾ ਨਹੀਂ ਰਹੇਗੀ, ਤੁਹਾਨੂੰ ਮੋਬਾਈਲ ਖਰੀਦਣੇ ਹੀ ਪੈਣਗੇ। ਜਦਕਿ ਭਾਰਤ ਸਰਕਾਰ ਵੱਲੋਂ ਮੋਬਾਈਲ ਖਰੀਦ ਕੇ ਦੇਣ ਲਈ ਫੰਡ ਰਿਲੀਜ਼ ਕੀਤੇ ਗਏ ਔਰ ਹਿੰਦੁਸਤਾਨ ਦੇ ਸਾਰੇ ਸੂਬਿਆਂ ਦੇ ਵਿੱਚ ਬੰਗਾਲ ਨੂੰ ਛੱਡ ਕੇ ਮੋਬਾਈਲ ਦਿੱਤੇ ਗਏ। ਸਿਰਫ ਅੱਜ ਹਿੰਦੁਸਤਾਨ 'ਚ ਦੋ ਹੀ ਸੂਬੇ ਬਚੇ ਹੈ, ਇੱਕ ਬੰਗਾਲ ਔਰ ਦੂਜਾ ਪੰਜਾਬ, ਜਿਹਨੇ ਮੋਬਾਈਲ ਨਹੀਂ ਖਰੀਦੇ। ਪਰ ਬੰਗਾਲ ਦੇ ਵਿੱਚ ਪੋਸ਼ਣ ਟਰੈਕਰ ਐਪ ਸ਼ੁਰੂ ਨਹੀਂ ਕੀਤਾ ਗਿਆ, ਤਾਂ ਇੰਨੀ ਪ੍ਰੋਬਲਮ ਉੱਥੇ ਦੇ ਆਂਗਣਵਾੜੀ ਵਰਕਰ ਨੂੰ ਉਦੋਂ ਨਹੀਂ ਆਏ। ਪਰ ਅੱਜ ਜਿਹੜਾ FRS ਹੈ, ਉਹ ਵੀ ਬੰਗਾਲ ਗੌਰਮੈਂਟ ਨੇ ਆਰਡਰ ਕਰ ਦਿੱਤਾ, ਕਿਉਂਕਿ ਭਾਰਤ ਸਰਕਾਰ ਨੇ ਆਰਡਰ ਕੀਤਾ ਹੈ ਕਿ ਜਿਹਦਾ FRS ਨਹੀਂ ਹੋਏਗਾ, ਉਸ ਲਾਭਪਾਤਰੀ ਨੂੰ ਲਾਭ ਨਹੀਂ ਮਿਲੇਗਾ। ਪਹਿਲਾਂ ਤਾਂ ਅਸੀਂ FRS ਕੀ ਹੈ, ਇਹ ਪੂਰੇ ਸਾਡੇ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਇਹ ਸਿਸਟਮ ਹੈ ਕੀ ਤੇ ਇਸ ਦੇ ਲਈ ਪ੍ਰੋਬਲਮ ਕਿਉਂ ਆ ਰਹੀਆਂ ਨੇ, ਕੀ ਪ੍ਰੋਬਲਮ ਫੇਸ ਕਰਨੀ ਪੈ ਰਹੀ ਹੈ। ਇਸ ਦੇ ਲਈ ਹੈ ਕਿ ਜਦੋਂ ਤੁਸੀਂ ਕਿਸੇ ਦਾ ਵੀ ਫੇਸੀਅਲ ਜਿਹੜਾ ਚਿਹਰਾ ਹੈ ਉਸ ਦਾ ਸੱਤਿਆਪਨ ਕਰੋਗੇ ਤਾਂ ਉਸ ਬੰਦੇ ਕੋਲੇ OTP ਆਏਗਾ ਉਹਦਾ eKYC ਕਰਨ ਲਈ। ਪਹਿਲਾਂ ਉਹਦਾ ਆਧਾਰ ਕਾਰਡ eKYC ਕੀਤਾ ਜਾਏਗਾ। ਆਧਾਰ ਕਾਰਡ ਦਾ eKYC ਹੋਣ ਤੋਂ ਬਾਅਦ ਉਹਦਾ ਫੇਸ ਸਕੈਨ ਹੋਏਗਾ। ਪਰ ਇਸ ਦੇ ਲਈ ਤਾਂ ਇਹ ਕਲੀਅਰ ਹੋ ਗਿਆ ਕਿ ਪਹਿਲਾਂ ਤਾਂ ਲਾਭਪਾਤਰੀ ਕੋਲੇ ਮੋਬਾਈਲ ਹੋਵੇ, ਉਹ ਮੋਬਾਈਲ ਰਿਚਾਰਜ ਹੋਵੇ ਔਰ ਉਸ ਤੋਂ ਬਾਅਦ ਆਂਗਣਵਾੜੀ ਵਰਕਰ ਕੋਲੇ ਮੋਬਾਈਲ ਹੋਵੇ ਔਰ ਉਸ ਏਰੀਏ ਦੇ ਵਿੱਚ ਇੰਟਰਨੈਟ ਅਵੇਲੇਬਲ ਹੋਵੇ, ਦੋਨਾਂ ਦੇ ਫੋਨ ਰਿਚਾਰਜ ਹੋਣ ਤਾਂ ਜਾ ਕੇ ਇਹ ਫੇਸ FRS ਹੋ ਸਕਦਾ ਹੈ। ਸਾਡੇ ਕੋਲੇ ਕਿਹੜੇ ਲਾਭਪਾਤਰੀ ਆਉਂਦੇ ਆ? ਗਰੀਬ ਘਰਾਂ ਦੇ, ਝੁੱਗੀ ਝੋਪੜੀਆਂ 'ਚ ਰਹਿਣ ਵਾਲੇ, ਰੇਲ ਦੀ ਪਟੜੀਆਂ ਦੇ ਨੇੜੇ ਰਹਿਣ ਵਾਲੇ, ਭੱਠਿਆਂ ਤੇ ਕੰਮ ਕਰਨ ਵਾਲਿਆਂ ਦੇ, ਮਨਰੇਗਾ ਤੇ ਕੰਮ ਕਰਨ ਵਾਲਿਆਂ ਦੇ, ਫੈਕਟਰੀ ਮਜ਼ਦੂਰ ਦੇ, ਉਹਨਾਂ ਦੇ ਬੱਚੇ ਸਾਡੇ ਕੋਲੇ ਲਾਭ, ਉਹੀ ਔਰਤਾਂ ਸਾਡੀ ਜ਼ਿਆਦਾਤਰ ਲਾਭਪਾਤਰੀਆਂ ਨੇ।
ਇਸ ਦਾ ਮਤਲਬ ਜਿੰਨਾ ਕਮਜ਼ੋਰ ਤਬਕੇ ਦੇ ਆਉਂਦੇ ਨੇ ਲਾਭਪਾਤਰੀ, ਜ਼ਰੂਰੀ ਵੀ ਨਹੀਂ ਕਿ ਉਹਨਾਂ ਕੋਲ ਐਂਡਰਾਇਡ ਫੋਨ ਹੋਣ ਕਿ ਉਹ ਜਿਸ ਦੇ ਨਾਲ ਇਹ ਸਹੂਲਤ ਦਾ ਲਾਭ ਲੈਣਾ ਉਹ ਮਿਲੇ ਹੀ ਨਾ ਫਿਰ ਤਾਂ।
ਇਹੀ ਕਾਰਨ ਹੈ ਮੇਨ ਕਿ ਉਹ ਸਰਕਾਰ ਇਹ ਚਾਹੁੰਦੀ ਹੈ ਕਿ ਇਹ ਜਿੰਨੇ ਲੋਕਾਂ ਦੇ ਨਾਮ ਕੱਟਣਗੇ, ਅਸੀਂ ਇਹਨਾਂ ਨੂੰ ਬੋਗਸ ਕਹਿ ਕੇ ਲਾਭਪਾਤਰੀਆਂ ਦੇ ਮੂੰਹ ਚੋਂ ਲਾਭ ਖੋਇਆ ਜਾਏ। ਇਹ ਭੋਜਨ ਦਾ ਅਧਿਕਾਰ ਹੈ। ਇੱਕ ਸਾਈਡ ਸੁਪਰੀਮ ਕੋਰਟ ਨੇ ਕਿਹਾ ਕਿ ਆਧਾਰ ਕਾਰਡ ਮੈਂਡੇਟਰੀ ਨਹੀਂ ਹੈ। ਜੇਕਰ ਆਧਾਰ ਕਾਰਡ ਮੈਂਡੇਟਰੀ ਨਹੀਂ ਹੈ ਤਾਂ FRS mandatory ਕਿਵੇਂ ਹੋ ਸਕਦੀ ਹੈ? FRS ਤੋਂ ਆਧਾਰ ਕਾਰਡ ਤੋਂ ਬਿਨਾਂ ਹੋ ਹੀ ਨਹੀਂ ਸਕਦੀ। ਉਹਨਾਂ ਕੋਲੇ ਮੋਬਾਈਲ ਨਹੀਂ ਹੈ। ਜੇਕਰ ਕਿਸੇ ਕੋਲੇ ਮੋਬਾਈਲ ਹੈ ਵੀ ਤਾਂ ਘਰ ਦੇ ਕਿਸੇ ਦੂਜੇ ਜੀ ਕੋਲੇ ਹੈ। ਉਹ ਦੂਜਾ ਜੀ ਕਿੱਥੇ ਗਿਆ? ਕੋਈ ਝੋਨਾ ਲਾ ਰਿਹਾ, ਕੋਈ ਖੇਤ 'ਚ ਵਾਹੀ ਕਰ ਰਿਹਾ, ਕੋਈ ਮਨਰੇਗਾ ਦੀ ਮਜ਼ਦੂਰੀ ਕਰ ਰਿਹਾ, ਉਹ ਮੋਬਾਈਲ ਨਾਲ ਲੈ ਕੇ ਗਿਆ, ਉਹਦਾ ਮੋਬਾਈਲ ਕੁਰਤੇ 'ਚ ਹੈ, ਉਹ ਕਿਤੇ ਦੂਜੀ ਥਾਂ ਤੇ ਪਿੱਪਲ ਦੇ ਦਰਖਤ ਤੇ ਕਿਤੇ ਟੰਗਿਆ ਹੋਇਆ।
ਔਰ ਉਹ ਪੜ੍ਹਿਆ ਲਿਖਿਆ ਨਹੀਂ, ਉਹਨੂੰ ਪਤਾ ਹੀ ਨਹੀਂ OTP ਕਿਹੜੀ ਚੀਜ਼ ਦਾ ਮੰਗਿਆ ਜਾ ਰਿਹਾ, ਉਹ OTP ਕਿਵੇਂ ਦੱਸ ਸਕਦਾ? ਇਹ ਮੁਸ਼ਕਲਾਂ ਜਿਹੜੀ ਬੇਸਿਕ ਉਹ ਨੀਚੇ ਆ ਰਹੀਆਂ ਨੇ। ਪਰ ਪੰਜਾਬ ਦੇ ਵਿੱਚ ਤਾਂ ਸਭ ਤੋਂ ਵੱਡੀ ਬੇਸਿਕ ਮੁਸ਼ਕਿਲ ਜਿਹੜੀ ਆ ਰਹੀ ਹੈ ਕਿ ਆਂਗਣਵਾੜੀ ਵਰਕਰ ਹੈਲਪਰ ਕੋਲੇ ਮੋਬਾਈਲ ਹੈ ਨਹੀਂ। ਉਹ ਆਪਣੇ ਨਿੱਜੀ ਮੋਬਾਈਲਾਂ ਤੋਂ ਪਿਛਲੇ 2 ਸਾਲਾਂ ਤੋਂ ਕੰਮ ਕਰ ਰਹੀ ਹੈ। ਉਹ ਨਿੱਜੀ ਮੋਬਾਈਲ ਕਿਸੇ ਦੇ ਬੇਟੇ ਦਾ ਹੈ, ਕਿਸੇ ਦੀ ਬੇਟੀ ਦਾ ਹੈ, ਕਿਸੇ ਦੇ ਪਤੀ ਦਾ ਹੈ, ਕਿਸੇ ਦਾ ਆਪਣਾ ਵੀ ਹੈ, ਪਰ ਉਸ ਦੇ ਕੋਲ ਇੰਨਾ ਰਿਚਾਰਜ ਨਹੀਂ, ਇੰਨਾ ਡਾਟਾ ਨਹੀਂ ਕਿ ਉਹ ਇੰਨਾ ਜਿੰਨਾ ਰਿਕਾਰਡ ਡਿਪਾਰਟਮੈਂਟ ਦਾ ਹੈ ਔਰ ਜਿੰਨੀ ਹੈਵੀ ਹੈਵੀ ਐਪ ਹੈ ਉਸ ਨੂੰ ਨਹੀਂ ਭਾਰ ਝੱਲ ਸਕਦੀਆਂ, ਓਪਨ ਨਹੀਂ ਹੋ ਰਿਹਾ ਉਹ।
ਜਿਹੜੀਆਂ ਜ਼ਮੀਨੀ ਪੱਧਰ ਤੇ ਮੁਸ਼ਕਲਾਂ ਆ ਰਹੀਆਂ ਨੇ ਜਾਂ ਸਮੱਸਿਆਵਾਂ ਨੇ, ਇਹਨਾਂ ਦਾ ਫੀਡਬੈਕ ਤੁਸੀਂ ਕਦੋਂ ਤੋਂ ਦੇਣਾ ਸ਼ੁਰੂ ਕੀਤਾ ਹੈ ਤੇ ਸੁਣੀ ਗਈ ਕਿ ਨਹੀਂ ਸੁਣੀ ਗਈ?
ਅਸੀਂ ਲਗਾਤਾਰ ਡਿਪਾਰਟਮੈਂਟ ਨੂੰ ਫੀਡਬੈਕ ਦੇ ਰਹੇ ਹਾਂ। ਅਸੀਂ ਪਹਿਲਾਂ ਮਿਲ ਕੇ ਫੀਡਬੈਕ ਦਿੱਤੀ ਹੈ, ਮਿਨਿਸਟਰ ਨੂੰ ਮੰਗ ਪੱਤਰ ਦਿੱਤਾ, ਡਾਇਰੈਕਟਰ ਮੈਮ ਨੂੰ ਦਿੱਤਾ, ਸੈਕਟਰੀ ਮੈਮ ਨੂੰ ਦਿੱਤਾ, ਮੁੱਖ ਮੰਤਰੀ ਨੂੰ ਦਿੱਤਾ। ਅਸੀਂ ਜਲੰਧਰ ਦੀ ਜ਼ਿਮਨੀ ਚੋਣਾਂ ਦੇ ਵਿੱਚ ਵੀ ਮੁੱਖ ਮੰਤਰੀ ਸਾਹਿਬ ਨੂੰ ਮਿਲੇ ਹਾਂ। ਉਸ ਤੋਂ ਪਹਿਲਾਂ ਫਗਵਾੜੇ ਦੇ ਵਿੱਚ ਜਦੋਂ MP ਦੀ ਜ਼ਿਮਨੀ ਚੋਣ ਹੋਈ ਸੀ, ਉਦੋਂ ਵੀ ਮੁੱਖ ਮੰਤਰੀ ਨੂੰ ਮਿਲੇ ਹਾਂ। ਔਰ ਹੁਣ ਲੁਧਿਆਣੇ ਦੀ ਜ਼ਿਮਨੀ ਚੋਣਾਂ ਦੇ ਦੌਰਾਨ ਵੀ ਮੁੱਖ ਮੰਤਰੀ ਨੇ 15 ਜੂਨ ਨੂੰ ਫਿਲੌਰ ਦੇ ਵਿੱਚ ਪੁਲਿਸ ਅਕੈਡਮੀ ਦੇ ਵਿੱਚ ਮੀਟਿੰਗ ਕੀਤੀ, ਉਦੋਂ ਵੀ ਅਸੀਂ ਜਾਣੂ ਕਰਾਇਆ। ਔਰ ਮੰਤਰੀ ਮੈਡਮ ਦੇ ਨਾਲ ਤਾਂ ਘੱਟੋ ਘੱਟ 10 ਤੋਂ 12 ਮੀਟਿੰਗ ਹੋ ਚੁੱਕੀ ਹੈ ਇਸ ਮੁੱਦੇ ਨੂੰ ਲੈ ਕੇ। ਲਾਸਟ ਡਿਪਾਰਟਮੈਂਟਲ ਮੀਟਿੰਗ 22 ਅਪ੍ਰੈਲ ਨੂੰ ਹੋਈ ਸੀ। ਉਸ ਤੋਂ ਪਹਿਲਾਂ ਚੀਮਾ ਜੀ ਨਾਲ ਜਨਵਰੀ 'ਚ ਮੀਟਿੰਗ ਹੋਈ ਸੀ, ਜਿਹੜੀ ਇਹਨਾਂ ਦੀ ਸਬ ਕਮੇਟੀ ਬਣੀ ਹੋਈ ਹੈ ਕੈਬਨਿਟ ਦੀ, ਉਹਦੇ ਨਾਲ ਵੀ ਹੋਈ ਸੀ। ਅਸੀਂ ਸਭ ਨੂੰ ਸਾਰੀ ਗਰਾਊਂਡ ਲੈਵਲ ਦੀ ਰਿਐਲਿਟੀ ਤੋਂ ਜਾਣੂ ਕਰਵਾ ਚੁੱਕੇ ਹਾਂ। ਸਾਨੂੰ ਕਹੀ ਜਾਂਦੇ ਮੋਬਾਈਲ ਦੇ ਦਾਂਗੇ ਮਹੀਨੇ ਨੂੰ, 2 ਮਹੀਨੇ ਨੂੰ, 3 ਮਹੀਨੇ ਨੂੰ, ਪਰ ਮੋਬਾਈਲ ਤਾਂ ਦਿੱਤੇ ਨਹੀਂ। ਪਰ ਕੱਲੀ ਕੱਲੀ ਆਂਗਣਵਾੜੀ ਵਰਕਰ ਨੂੰ ਨੋਟਿਸ ਦਿੱਤੇ ਜਾ ਰਹੇ ਆ ਕਿ ਜੇਕਰ ਤੁਸੀਂ FRS ਨਹੀਂ ਕੀਤਾ, ਤੁਹਾਡੀ ਸੇਵਾਵਾਂ ਸਮਾਪਤ ਕੀਤੀਆਂ ਜਾਣਗੀਆਂ। ਜੇਕਰ ਅਸੀਂ ਜਵਾਬ ਦਿੰਦੇ ਵੀ ਇਹਦੇ ਵਿੱਚ ਸਾਡਾ ਕਸੂਰ ਕੋਈ ਨਹੀਂ, ਕਸੂਰ ਸਰਕਾਰ ਦਾ ਹੈ ਜਿਹਨੇ ਸਾਨੂੰ ਅਜੇ ਤੱਕ ਮੋਬਾਈਲ ਨਹੀਂ ਦਿੱਤੇ, ਪ੍ਰੋਪਰ ਇੰਟਰਨੈਟ ਰਿਚਾਰਜ ਨਹੀਂ ਦਿੱਤਾ, ਜਿਸ ਦੇ ਕਾਰਨ ਇਹ ਸੰਭਵ ਨਹੀਂ ਹੋ ਸਕਦਾ। ਔਰ ਇੱਕ ਗੱਲ ਹੋਰ ਵੀ ਹੈ, ਜੇਕਰ ਇਹ ਸਾਧਨ ਮਿਲ ਵੀ ਜਾਂਦੇ ਆ, ਉਸ ਤੋਂ ਬਾਅਦ ਵੀ ਸਾਰੇ ਲਾਭਪਾਤਰੀਆਂ ਕੋਲੇ ਮੋਬਾਈਲ ਸੰਭਵ ਨਹੀਂ ਹੈ। ਔਰ ਲਾਭਪਾਤਰੀ ਕੋਲੇ ਮੋਬਾਈਲ ਹੋਣ ਦੇ ਬਾਵਜੂਦ ਵੀ ਸਾਡੇ ਵਰਕਰ ਜਿਹੜੇ ਜਾਂਦੇ ਆ, ਬੱਚਾ ਜਿਹੜਾ ਸੋ ਰਿਹਾ, ਬੱਚਾ ਅੱਖ ਹੀ ਨਹੀਂ ਖੋਲ ਰਿਹਾ, ਉਹਦੇ ਨਾਲ ਮੈਚ ਹੀ ਨਹੀਂ ਹੋ ਰਹੀ, ਅੱਖਾਂ ਟਿਮਟਿਮਾ ਰਹੀਆਂ, ਉਹ ਟਿਕਾ ਨਹੀਂ ਪਾ ਰਿਹਾ, ਜਾਂ 15-15 ਸਾਲ ਪੁਰਾਣੇ ਆਧਾਰ ਕਾਰਡ ਹੈ, ਉਹ ਮੈਚ ਹੀ ਨਹੀਂ ਹੋ ਰਹੇ ਹੈ, ਉਹਨਾਂ ਦੀ ਅਪਡੇਟਿੰਗ ਹੀ ਨਹੀਂ ਹੋ ਪਾ ਰਹੀ ਹੈ। ਉਹਨਾਂ ਦੀ KYC ਤਾਂ ਹੋਏਗੀ ਜੇ ਉਹ ਮੋਬਾਈਲ ਨੰਬਰ ਹੋਏਗਾ ਜਿਹੜਾ ਵੇਲੇ ਉਹਨਾਂ ਨਾਲ ਲਿੰਕ ਹੈ, ਉਹ ਬੰਦ ਹੋ ਚੁੱਕਿਆ ਜਾਂ ਕਿਤੇ ਜਾ ਚੁੱਕਿਆ। ਇਹ ਬੇਸਿਕ ਸਮੱਸਿਆਵਾਂ ਵੀ ਆ ਰਹੀਆਂ ਨੇ, ਜਿਹੜੀ ਉਹ ਮੋਬਾਈਲ ਮਿਲਣ ਤੋਂ ਬਾਅਦ ਵੀ ਇਹ ਆਉਣਗੀਆਂ, ਇਹ 100% ਸੰਭਵ ਨਹੀਂ ਹੋ ਸਕਦਾ। ਇਹ ਤੇ ਇੰਨਾ ਸਾਡੇ ਦੇਸ਼ ਨੇ ਤਰੱਕੀ ਨਹੀਂ ਕੀਤੀ ਕਿ ਸਾਰਾ ਲਾਭਪਾਤਰੀ ਵੀ ਪੜ੍ਹਿਆ ਲਿਖਿਆ ਹੋਵੇ, ਸਾਰੇ ਲਾਭਪਾਤਰੀ ਕੋਲੇ ਮੋਬਾਈਲ ਵੀ ਹੋਵੇ ਔਰ ਸਾਰਾ ਲਾਭਪਾਤਰੀ ਰਿਚਾਰਜ ਰੱਖਣ ਲਈ ਸਮਝਦਾਰ ਵੀ ਹੋਵੇ ਔਰ ਆਂਗਣਵਾੜੀ ਵਰਕਰ ਤਬ ਉਸ ਨੂੰ ਡਿਜੀਟਲ ਕਰ ਸਕਦੀ ਹੈ, ਨਹੀਂ ਤਾਂ ਇਹ ਸੰਭਵ ਹੈ ਹੀ ਨਹੀਂ। ਇਹ ਸਿੱਧਾ ਸਿੱਧਾ ਚਾਈਲਡ ਟੂ ਰਾਈਟਸ ਔਰ ਭੋਜਨ ਦੇ ਅਧਿਕਾਰ ਦੇ ਉੱਪਰ ਵੀ ਹਮਲਾ ਹੈ।
ਤੁਸੀਂ ਇਹ ਸ਼ਰਤਾਂ ਲਾ ਕੇ ਜਿਹੜਾ ਗਰੀਬਾਂ ਨੂੰ ਭੋਜਨ ਮਿਲ ਰਿਹਾ ਆਂਗਣਵਾੜੀ ਕੇਂਦਰ 'ਚੋਂ, ਉਸ ਨੂੰ ਘਟਾਉਣ ਦੀ ਇਹ ਸਰਕਾਰ ਦੀਆਂ ਤਰੀਕੇ ਨੇ ਤੇ ਇਸ ਦੇ ਬਹਾਨਾ ਲਾ ਕੇ ਉਹਨਾਂ ਨੂੰ ਬੋਗਸ ਬਣਾ ਕੇ ਲਾਭਪਾਤਰੀਆਂ ਦੇ ਮੂੰਹ ਚੋਂ ਨਿਵਾਲਾ ਖੋਹਣ ਜਾ ਰਹੀ ਹੈ ਭਾਰਤ ਦੀ ਸਰਕਾਰ, ਜੋ ਸਭ ਤੋਂ ਵੱਡਾ ਹਮਲਾ ਹੈ ਲਾਭਪਾਤਰੀ ਦੇ ਉੱਪਰ ਵੀ ਔਰ ਆਂਗਣਵਾੜੀ ਵਰਕਰ ਹੈਲਪਰ ਦੇ ਰੋਜ਼ਗਾਰ ਦੇ ਉੱਪਰ ਵੀ।
ਤੁਸੀਂ ਕਿਹਾ ਕਿ ਭਾਰਤ ਸਰਕਾਰ ਦੀ ਇਸ ਪਿੱਛੇ ਮਨਸ਼ਾ ਇਹ ਹੋ ਸਕਦੀ ਹੈ ਜੋ ਤੁਸੀਂ ਖਦਸ਼ੇ ਦੱਸੇ ਨੇ। ਪੰਜਾਬ ਸਰਕਾਰ ਦੇ ਅਧਿਕਾਰੀ ਜਾਂ ਪੰਜਾਬ ਸਰਕਾਰ ਦੇ ਮੰਤਰੀ ਇਸ ਮਹਿਕਮੇ ਦੇ ਜਾਂ ਮੁੱਖ ਮੰਤਰੀ, ਜਦੋਂ ਜਦੋਂ ਤੁਹਾਡਾ ਵਾਰਤਾ ਹੋਇਆ, ਉਹ ਕੀ ਸਮਝਦੇ ਆ? ਉਹ ਇਸ ਗੱਲ ਨੂੰ ਭਲੀ ਭਾਂਤੀ ਜਾਣਦੇ ਆ ਜਾਂ ਉਹ ਕਹਿੰਦੇ ਆ ਇਹ ਤਾਂ ਭਾਰਤ ਸਰਕਾਰ ਦੇ ਹੱਥ ਵੱਸ, ਅਸੀਂ ਕੁਝ ਨਹੀਂ ਕਰ ਸਕਦੇ?
ਅਧਿਕਾਰੀ ਦਾ ਹਮੇਸ਼ਾ ਇਹੀ ਕਹਿਣਾ ਹੁੰਦਾ ਹੈ ਕਿ ਸਾਡੇ ਉੱਪਰ ਬਹੁਤ ਪ੍ਰੈਸ਼ਰ ਹੈ, ਸਾਨੂੰ ਭਾਰਤ ਸਰਕਾਰ ਤੋਂ ਬਾਰ-ਬਾਰ ਵੀਸੀ ਹੁੰਦੀ ਹੈ, ਸਾਨੂੰ ਕੰਮ ਕੰਪਲੀਟ ਕਰਨ ਲਈ ਕੋਟੇ ਦਿਏ ਜਾ ਰਹੇ ਹੈ, ਜੇਕਰ ਕੰਮ ਕੰਪਲੀਟ ਨਹੀਂ ਹੋਇਆ ਤਾਂ ਪੰਜਾਬ ਸਰਕਾਰ ਦਾ ਬਜਟ ਕੱਟ ਕਰ ਦਿੱਤਾ ਜਾਵੇਗਾ, ਜਿੰਨੇ ਬੱਚੇ ਆਨਲਾਈਨ ਚੜ੍ਹਨਗੇ ਉਹਨਾਂ ਦਾ ਹੀ ਰਾਸ਼ਨ ਆਏਗਾ, ਨਹੀਂ ਤਾਂ ਜਿਹੜਾ ਸ਼ੇਅਰ 60% ਦੇਣਾ ਭਾਰਤ ਸਰਕਾਰ ਨੇ ਉਹ ਨਹੀਂ ਦੇਵੇਗੀ ਔਰ ਸਾਨੂੰ ਮੁਸ਼ਕਿਲਾਂ ਆਉਣਗੀਆਂ। ਪਰ ਜਦ ਅਸੀਂ ਬੇਸਿਕ ਮੁਸ਼ਕਿਲਾਂ ਅਸੀਂ ਸੀਐਮ ਸਾਹਿਬ ਨੂੰ ਵੀ ਸਮਝਾਈਆਂ ਕਿ ਵੀ ਇਹ ਹੈ, ਤੁਸੀਂ ਦੱਸੋ ਸਾਨੂੰ, ਤੇ ਉਹਨਾਂ ਨੇ ਖੁਦ ਇਹ ਗੱਲ ਕਬੂਲ ਕੀਤੀ ਕਿ ਸਾਡੇ ਦੇਸ਼ ਦੇ ਵਿੱਚ ਬਹੁਤ ਸਾਰੇ ਕਬਾਇਲੀ ਏਰੀਏ ਨੇ, ਝਾਰਖੰਡ ਦੇ ਵਿੱਚ, ਛੱਤੀਸਗੜ੍ਹ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ, ਕਰਨਾਟਕ ਦੇ ਵਿੱਚ, ਬੰਗਾਲ ਦੇ ਵਿੱਚ, ਉੜੀਸਾ ਦੇ ਵਿੱਚ ਇਹੋ ਜਿਹੇ ਏਰੀਏ ਹੈਗੇ ਆ, ਮੱਧ ਪ੍ਰਦੇਸ਼ ਦੇ ਵਿੱਚ ਆਦੀਵਾਸੀ ਏਰੀਏ ਜਿਹੜੇ ਹੈਗੇ ਆ, ਉਹਨਾਂ ਲੋਕਾਂ ਕੋਲ ਤਾਂ ਇਹ ਸਿਸਟਮ ਹੋ ਹੀ ਨਹੀਂ ਸਕਦਾ, ਤਾਂ ਇਹ ਡਿਜੀਟਲ ਕਿਵੇਂ ਹੋ ਸਕਦਾ ਹੈ? ਤੇ ਉਹਨਾਂ ਨੇ ਖੁਦ ਕਿਹਾ ਕਿ ਜਿਹੜੇ ਸਾਡੇ ਮਿਨਿਸਟਰ ਨੇ ਉਹ ਕੋਡਰਮਾ ਤੋਂ ਨੇ, ਸ਼੍ਰੀਮਤੀ ਅੰਨਪੂਰਨਾ ਦੇਵੀ ਜੀ, ਉਹ ਝਾਰਖੰਡ ਦੇ ਨੇ, ਉਹ ਇਸ ਸਮੱਸਿਆ ਨੂੰ ਕਿਉਂ ਨਹੀਂ ਸਮਝਦੇ? ਉਹ ਮੇਰੇ ਨਾਲ ਐਮਪੀ ਰਹੇ ਨੇ। ਮੈਂ ਜਲੰਧਰ ਲੁਧਿਆਣੇ ਦੀਆਂ ਚੋਣਾਂ ਤੋਂ ਬਾਅਦ ਉਹਨਾਂ ਨਾਲ ਪਰਸਨਲੀ ਗੱਲਬਾਤ ਕਰਾਂਗਾ, ਮੀਟਿੰਗ ਲਵਾਂਗੇ, ਸਮਾਂ ਲੈ ਕੇ ਤੁਹਾਨੂੰ ਵੀ ਨਾਲ ਲੈ ਕੇ ਚੱਲਾਂਗੇ ਤੇ ਜਾਵਾਂਗੇ ਤੇ ਇਸ ਮੁੱਦੇ ਤੇ ਗੱਲ ਕਰਾਂਗੇ। ਪਰ ਬੜੇ ਦੁੱਖ ਦੀ ਗੱਲ ਹੈ, 15 ਜੂਨ ਤੋਂ ਬਾਅਦ 30 ਜੂਨ ਹੋ ਕੇ ਚੱਲੀ ਹੈ ਔਰ 2 ਦਿਨ ਉੱਪਰ ਵੀ ਲੰਘ ਗਏ, ਅੱਜ 3 ਜੁਲਾਈ ਹੈ, ਪਰ ਅਜੇ ਤੱਕ ਅੱਜ ਅਸੀਂ ਸੈਕਟਰੀ ਮੈਮ ਨੂੰ ਪੁੱਛਿਆ ਕਿ ਡੀਓ ਲਿਖਿਆ ਮੰਤਰੀ ਮੈਡਮ ਨੂੰ, ਕਿ ਡਿਪਾਰਟਮੈਂਟ 'ਚੋਂ ਕੋਈ ਡੀਓ ਗਿਆ ਗੱਲਬਾਤ ਕਰਨ ਲਈ, ਮੀਟਿੰਗ ਦਾ ਸਮਾਂ ਲੈਣ ਲਈ? ਪਰ ਉਹਨਾਂ ਨੇ ਦੱਸਿਆ ਕਿ ਉੱਥੋਂ ਸਾਡੀ ਕੋਈ ਵੀ ਫਾਈਲ ਹੈ ਜਿਹੜੀ ਅਜੇ ਤੱਕ ਤੁਰੀ ਨਹੀਂ ਹੈ। ਤਾਂ ਇਸ ਤੋਂ ਅਸੀਂ ਅੰਦਾਜ਼ਾ ਲਾ ਸਕਦੇ ਹਾਂ ਕਿ ਸਾਡੀ ਪੰਜਾਬ ਦੀ ਸਰਕਾਰ ਹੈ ਜਿਹੜੀ, ਉਹ ਬਿਲਕੁਲ ਵੀ ਸੀਰੀਅਸ ਨਹੀਂ ਹੈ ਪੰਜਾਬ ਦੇ ਬੱਚਿਆਂ ਲਈ, ਕਿਉਂਕਿ ਜੇਕਰ FRS ਨਹੀਂ ਹੋਊਗਾ, ਜੇਕਰ ਪੰਜਾਬ ਦੇ ਬੱਚਿਆਂ ਦਾ ਰਾਸ਼ਨ ਨਹੀਂ ਆਏਗਾ, ਪੰਜਾਬ ਦੇ ਲਾਭਪਾਤਰੀਆਂ ਦਾ ਘਾਣ ਹੋਵੇਗਾ ਜਾਂ ਪੰਜਾਬ ਦੀ ਆਂਗਣਵਾੜੀ ਵਰਕਰ ਹੈਲਪਰਾਂ ਦੀ ਨੌਕਰੀ ਚਲੀ ਜਾਏਗੀ, ਤਾਂ ਉਸ ਦੇ ਲਈ ਪੰਜਾਬ ਦੀ ਸਰਕਾਰ ਵੀ ਬਰਾਬਰ ਦੀ ਜ਼ਿੰਮੇਵਾਰ ਹੋਏਗੀ ਜਿਹੜੀ ਸਮੇਂ ਸਿਰ ਕੰਮ ਨਾ ਕਰਨ 'ਚ ਅਸਮਰਥ ਹੈ। ਕਿਉਂਕਿ ਮੋਬਾਈਲ ਇਹਨਾਂ ਨੇ ਖਰੀਦ ਕੇ ਦੇਣੇ ਆ, ਉਹ ਇਮੀਡੀਏਟ ਖਰੀਦਣ, ਉਹਦੇ ਲਈ ਇੰਨੇ ਪ੍ਰੋਸੈਸ ਇਹਨਾਂ ਨੇ ਵੀ 3 ਸਾਲ ਪੂਰੇ ਕਰ ਲਏ। ਪੁਰਾਣੀਆਂ ਸਰਕਾਰਾਂ ਤਾਂ ਨਿਕੰਮੀਆਂ ਸੀ, ਤਾਂ ਹੀ ਲੋਕਾਂ ਨੇ ਲਾਹ ਕੇ ਇਹਨਾਂ ਨੂੰ ਗੱਦੀ ਤੇ ਬਿਠਾਤਾ, ਇਹਨਾਂ ਦਾ ਇਹ ਕਹਿਣਾ ਹੈ। ਪਰ ਜੇਕਰ ਤੁਸੀਂ ਚੰਗੇ ਹੋ, ਉਹ ਤਾਂ ਨਿਕੰਮੇ ਸੀ, ਪਰ ਤੁਸੀਂ ਚੰਗਿਆਂ ਦੀ ਕਿਹੜੀ ਭੂਮਿਕਾ ਨਿਭਾਈ ਕਿ ਤੁਸੀਂ ਆਂਗਣਵਾੜੀ ਕੇਂਦਰਾਂ ਨੂੰ ਹੀ ਉਜਾੜਨ ਤੇ ਲੱਗੇ ਹੋਏ ਹੋ, ਲੋੜ ਦੀਆਂ ਚੀਜ਼ਾਂ ਹੀ ਨਹੀਂ ਦੇ ਰਹੇ। ਵਾਅਦਾ ਤਾਂ ਕਰਕੇ ਆਏ ਸੀ ਕਿ ਮਾਨ ਭੱਤਾ ਦੁੱਗਣਾ ਕਰਾਂਗੇ, ਸਾਨੂੰ ਤਾਂ ਮਾਨ ਭੱਤਾ ਵੀ ਟਾਈਮ ਤੇ ਨਹੀਂ ਮਿਲਦਾ, ਕਿਉਂਕਿ ਇਹਨਾਂ 'ਚ ਜਿਹੜੀ ਯੂਸੀ ਵਗੈਰਾ ਉਹ ਟਾਈਮ ਤੇ ਜਾਂਦੀ ਨਹੀਂ ਹੋਣੀ, ਸੈਂਟਰ ਦਾ ਸ਼ੇਅਰ ਨਹੀਂ ਆਉਂਦਾ, ਕਦੀ ਸਟੇਟ ਦਾ ਸ਼ੇਅਰ ਆਉਂਦਾ, ਕਦੀ ਸੈਂਟਰ ਦਾ ਸ਼ੇਅਰ ਆਉਂਦਾ। ਸਾਡੀ ਮਹੀਨੇ 'ਚ 2 CB meeting ਹੁੰਦੀ ਹੈ, ਕਮਿਊਨਿਟੀ ਬੇਸ ਇਵੈਂਟ, ਜਿਨ੍ਹਾਂ ਤੇ 500 ਰੁਪਇਆ ਖਰਚ ਹੁੰਦਾ ਹੈ, ਇੱਕ ਇਵੈਂਟ ਦਾ 250 ਰੁਪਇਆ। ਤੇ ਸਾਨੂੰ ਕਿਹਾ ਕਿ ਤੁਸੀਂ ਖਰਚ ਕਰੋ, ਭਾਰਤ ਸਰਕਾਰ ਤੋਂ ਪੈਸੇ ਆਉਣਗੇ, ਅਸੀਂ ਤੁਹਾਨੂੰ ਪੈਸੇ ਦੇ ਦਾਂਗੇ। 2-2 ਸਾਲ ਤੋਂ ਆਂਗਣਵਾੜੀ ਵਰਕਰ ਉਹ ਸੀਬੀ ਮੀਟਿੰਗ ਕਰ ਰਹੀਆਂ ਨੇ। ਹੁਣ ਪੈਸੇ ਬਹੁਤ ਘੱਟ ਆਏ, ਜੇ ਪੁੱਛਿਆ ਤਾਂ ਕਹਿੰਦੇ ਉਹਨਾਂ ਦੇ ਹੀ ਪੈਸੇ ਦਿੱਤੇ ਹੈ ਜਿਹੜੀ ਆਨਲਾਈਨ ਹੋਈ ਹੈ। ਵੀ ਇਹ ਗੱਲ ਤੁਸੀਂ ਪਹਿਲਾਂ ਹੀ ਕਰਨੀ ਸੀ ਵੀ ਤੁਸੀਂ ਖਰਚ ਉਦੋਂ ਕਰਿਓ ਜੇ ਤੁਹਾਡੇ ਕੋਲ ਆਨਲਾਈਨ ਦਾ ਸਿਸਟਮ ਹੋਵੇ। ਐਡਵਾਂਸ ਆਂਗਣਵਾੜੀ ਵਰਕਰਾਂ ਤੋਂ ਖਰਚ ਕਰਵਾ ਦਿੱਤੇ। ਪਹਿਲਾਂ ਆਂਗਣਵਾੜੀ ਵਰਕਰਾਂ ਦੀ ਸਥਿਤੀ ਕੀ ਉਹ ਮੈਂ ਪਹਿਲਾਂ ਹੀ ਦੱਸ ਚੁੱਕੀ ਹਾਂ ਕਿ ਉਹ ਕਿਹੜੇ ਘਰਾਂ ਤੋਂ ਵਿਚਾਰੀਆਂ ਬਿਲੋਂਗ ਕਰਦੀਆਂ ਨੇ, ਕਿ ਉਹਨਾਂ ਦੇ ਹਾਲਤ ਨੇ, ਤੇ ਉਹਨਾਂ ਤੇ ਮਤਲਬ ਕੋਲੋਂ ਵੀ ਖਰਚ ਕਰਵਾ ਦਿੱਤੇ, ਰਜਿਸਟਰ ਵੀ ਕੋਲੋਂ, ਕਿਰਾਇਆ ਵੀ ਆਉਣ ਜਾਣ ਦਾ ਨਹੀਂ, TADA ਵੀ ਨਹੀਂ ਦਿੱਤਿਆ ਜਾ ਰਿਹਾ, ਤਨਖਾਹ ਵੀ ਟਾਈਮ ਤੇ ਨਹੀਂ, ਬਾਕੀ ਏਰੀਅਰ ਦੇਣੇ ਤਾਂ ਬਹੁਤ ਦੂਰ ਦੀ ਗੱਲ ਹੈ। ਤੇ ਸਾਡੀ ਮੰਗ ਇਹੀ ਹੈ ਕਿ ਜਿਹੜੇ ਤੁਸੀਂ FRS ਦੇ ਨੋਟਿਸ ਦੇ ਨਾਲ ਨਾਲ ਹੁਣ ਤਾੜਨਾ ਪੱਤਰ ਸ਼ੁਰੂ ਕਰ ਦਿੱਤੇ। ਤਾੜਨਾ ਪੱਤਰ ਸਜ਼ਾ ਹੁੰਦੀ ਹੈ। ਤੁਸੀਂ ਕਿਸ ਬੰਦੇ ਨੂੰ ਸਜ਼ਾ ਕਿਵੇਂ ਦੇ ਸਕਦੇ ਹੋ ਜਿਹਦਾ ਕੋਈ ਦੋਸ਼ ਹੀ ਨਹੀਂ? ਜੇਕਰ ਤੁਸੀਂ ਉਹਨਾਂ ਨੂੰ ਸਾਧਨ ਦਿੱਤਾ ਹੋਵੇ, ਮੋਬਾਈਲ ਦਿੱਤਾ ਹੋਵੇ, ਰਿਚਾਰਜ ਪ੍ਰੋਪਰ ਕਰਾਇਆ ਹੋਵੇ, ਫਿਰ ਆਂਗਣਵਾੜੀ ਵਰਕਰ ਨੇ ਕੰਮ ਨਾ ਕੀਤਾ ਹੋਵੇ, ਫਿਰ ਤੁਸੀਂ ਨੋਟਿਸ ਕੱਢੋ। ਜੋ ਫਿਰ ਵੀ ਜਵਾਬ ਨਹੀਂ ਦਿੰਦੀ, ਫਿਰ ਤਾੜਨਾ ਪੱਤਰ ਕੱਢੋ, ਅਸੀਂ ਮੰਨ ਲਾਂਗੇ। ਬਟ ਇਹ ਕਸੂਰ ਤਾਂ ਗੌਰਮੈਂਟ ਦਾ ਹੈ ਜਿਹਨੇ ਮੋਬਾਈਲ ਨਹੀਂ ਖਰੀਦਿਆ, ਪਰ ਸਜ਼ਾ ਆਂਗਣਵਾੜੀ ਵਰਕਰ ਨੂੰ ਕਿਉਂ? ਤੇ ਇਸ ਸਜ਼ਾ ਦੇ ਖਿਲਾਫ ਸਾਡੀ ਪੂਰੇ ਪੰਜਾਬ ਦੇ ਵਿੱਚ ਸਾਡਾ ਅੰਦੋਲਨ ਚੱਲ ਰਿਹਾ। ਅਸੀਂ ਲੁਧਿਆਣੇ ਦੇ ਵਿੱਚ 4 ਜੂਨ ਨੂੰ, 7 ਜੂਨ ਨੂੰ ਪ੍ਰੋਟੈਸਟ ਕੀਤੇ ਆ। ਉਹ ਤੋਂ ਬਾਅਦ ਅਸੀਂ 15 ਜੂਨ ਤੋਂ ਲੈ ਕੇ 25 ਜੂਨ ਤੱਕ ਸਾਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਅਫਸਰਾਂ ਦੇ ਰਾਹੀਂ ਆਪਣੇ ਮੰਗ ਪੱਤਰ ਭੇਜੇ ਆ ਔਰ 9 ਜੁਲਾਈ ਨੂੰ ਦੇਸ਼ ਵਿਆਪੀ ਹੜਤਾਲ ਦੇ ਵਿੱਚ ਹਿੰਦੁਸਤਾਨ ਦੀ ਪੂਰੀ ਆਂਗਣਵਾੜੀ ਵਰਕਰ ਹੈਲਪਰ, ਜਿਹਦੇ ਵਿੱਚ ਪੰਜਾਬ ਦੀ ਵੀ ਸਮੁੱਚੀ ਆਂਗਣਵਾੜੀ ਵਰਕਰ ਹੈਲਪਰ ਅੰਦੋਲਨ ਦੇ ਵਿੱਚ ਉਤਰੇਗੀ। ਔਰ ਅਸੀਂ ਪਿੰਡਾਂ ਦੇ ਸਰਪੰਚਾਂ ਦੇ, ਪੰਚਾਇਤਾਂ ਦੇ ਨਾਲ ਵੀ ਸੰਪਰਕ ਕਰ ਰਹੇ ਹਾਂ ਕਿ ਸਾਡੇ ਲਾਭਪਾਤਰੀ ਦੇ ਉੱਪਰ ਹਮਲਾ ਹੈ, ਅਸੀਂ ਵੀ ਉਸੇ ਪਿੰਡ ਦੀਆਂ ਨੂੰਹਾਂ ਤੇ ਧੀਆਂ, ਸਾਡੀ ਨੌਕਰੀ ਦੇ ਉੱਪਰ ਵੀ ਹਮਲਾ ਹੈ। ਤੇ ਅਸੀਂ ਪੰਚਾਇਤਾਂ ਤੋਂ ਵੀ ਰੈਜੂਲੇਸ਼ਨ ਲੈ ਕੇ ਆ ਰਹੇ ਹਾਂ ਕਿ eKYC 'ਚ ਕੀ ਪ੍ਰੋਬਲਮ ਹੈ, ਤੇ ਉਹਦੇ ਲਈ ਵੀ ਅਸੀਂ ਨੈਕਸਟ ਐਕਸ਼ਨ ਹੈ ਜਿਹੜਾ ਉਹ ਜਿਹੜੇ ਰੈਜੂਲੇਸ਼ਨ ਪੰਜਾਬ ਸਰਕਾਰ ਨੂੰ ਜਮ੍ਹਾਂ ਕਰਾਂਗੇ, ਉਹਦੇ ਲਈ ਵੀ ਸਾਡੀ ਤਿਆਰੀ ਚੱਲ ਰਹੀ ਹੈ।
ਜੀ, ਬਹੁਤ ਸ਼ੁਕਰੀਆ।
ਧੰਨਵਾਦ।
ਤਾਂ ਆਂਗਣਵਾੜੀ ਮੁਲਾਜ਼ਮ ਯੂਨੀਅਨ ਜਿਨ੍ਹਾਂ ਦੇ ਨੈਸ਼ਨਲ ਪ੍ਰੈਜ਼ੀਡੈਂਟ ਊਸ਼ਾ ਰਾਣੀ ਜੀ, ਜਿਨ੍ਹਾਂ ਨੇ ਆਪਣੀ ਗੱਲ ਰੱਖੀ ਹੈ ਕਿ ਸਾਡੀਆਂ ਜਾਇਜ਼ ਮੰਗਾਂ ਕੀ ਨੇ ਔਰ ਸਰਕਾਰ ਦੀਆਂ ਸਕੀਮਾਂ ਫਰਮਾਨ ਤਾਂ ਜਾਰੀ ਕਰ ਦਿੱਤੇ ਜਾਂਦੇ ਨੇ, ਪਰ ਹੇਠਲੇ ਪੱਧਰ ਤੇ ਸਮੱਸਿਆਵਾਂ ਕੀ ਨੇ ਜ਼ਮੀਨੀ ਪੱਧਰ ਤੇ, ਉਹਨਾਂ ਨੂੰ ਸੁਲਝਾਉਣਾ ਕਿਵੇਂ ਹੈ, ਉਸ ਵੱਲ ਭੋਰਾ ਵੀ ਧਿਆਨ ਨਹੀਂ ਦਿੰਦੀਆਂ ਸਰਕਾਰਾਂ, ਚਾਹੇ ਉਹ ਕੇਂਦਰ ਦੀ ਸਰਕਾਰ ਹੈ ਜਾਂ ਫਿਰ ਸੂਬੇ ਦੀ ਸਰਕਾਰ ਹੈ। ਤਾਂ ਉਹਨਾਂ ਦਾ ਸਰਕਾਰਾਂ ਨਾਲ ਵਾਹ ਪਿਆ ਹੈ, ਕਈ ਮੀਟਿੰਗਾਂ ਪਹਿਲਾਂ ਹੋ ਚੁੱਕੀਆਂ ਨੇ, ਭਰੋਸੇ ਵੀ ਦਿੱਤੇ ਜਾ ਚੁੱਕੇ ਨੇ, ਪਰ ਭਰੋਸਾ ਉਹਨਾਂ ਦਾ ਹਮੇਸ਼ਾ ਤੋੜਿਆ ਗਿਆ। ਹੁਣ 9 ਜੁਲਾਈ ਤੱਕ ਜਿਹੜਾ ਇੱਕ ਐਕਸ਼ਨ ਵੱਡਾ ਉਲੀਕਣ ਦੀ ਗੱਲ ਇਹਨਾਂ ਨੇ ਕਹੀ ਹੈ, ਉਸ ਤੋਂ ਪਹਿਲਾਂ ਕੀ ਸਰਕਾਰ ਇਹ ਮੰਗਾਂ ਜਿਹੜੀਆਂ ਮੰਗੀਆਂ ਜਾ ਰਹੀਆਂ ਨੇ ਪੂਰੀਆਂ ਕਰ ਪਾਉਂਦੀ ਹੈ ਜਾਂ ਫਿਰ ਉਹਨਾਂ ਨੂੰ ਵੀ ਰੋਹ ਦਾ ਸਾਹਮਣਾ ਕਰਨਾ ਪਵੇਗਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।